ਤੁਸੀਂ ਆਪਣਾ ਉਤਪਾਦ ਬਣਾਇਆ ਹੈ, ਪਰ ਹੁਣ ਇਸ ਨੂੰ ਦੁਨੀਆ ਵਿੱਚ ਲੈ ਜਾਣ ਦਾ ਸਮਾਂ ਹੈ। ਤੁਸੀਂ ਭੀੜ ਭੜੱਕੇ ਵਾਲੇ ਬਾਜ਼ਾਰ ਵਿੱਚ ਆਪਣੇ ਉਤਪਾਦ ਨੂੰ ਕਿਵੇਂ ਚਮਕਾਉਂਦੇ ਹੋ? ਬਿਜ਼ਨਸ ਬਲਾਸਟਰਸ ਪ੍ਰੋਗਰਾਮ ਦਾ ਦੂਸਰਾ ਟੀਚਾ ਹਿੰਮਤ, ਰਚਨਾਤਮਕਤਾ ਅਤੇ ਟੀਮ ਵਰਕ ਬਾਰੇ ਹੈ। ਇਕੱਠੇ ਅਸੀਂ ਸਿੱਖਾਂਗੇ ਕਿ ਤੁਹਾਡੇ ਉਤਪਾਦ ਦੀ ਮਾਰਕੀਟਿੰਗ ਕਿਵੇਂ ਕਰਨੀ ਹੈ, ਹੋਰ ਲੋਕਾਂ ਤੱਕ ਕਿਵੇਂ ਪਹੁੰਚਣਾ ਹੈ ਅਤੇ ਵੱਡੀ ਵਿਕਰੀ ਲਈ ਮੰਚ ਕਿਵੇਂ ਸੈੱਟ ਕਰਨਾ ਹੈ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ: ਮੌਕਿਆਂ ਨੂੰ ਉਜਾਗਰ ਕਰਨ ਲਈ ਆਪਣੇ ਮੁਕਾਬਲਿਆਂ ਦਾ ਵਿਸ਼ਲੇਸ਼ਣ ਕਰੋ, ਨਵੀਨਤਾਕਾਰੀ ਪੈਕੇਜਿੰਗ ਅਤੇ ਯਾਦਗਾਰੀ ਲੋਗੋ ਡਿਜ਼ਾਈਨ ਕਰਨਾ ਜੋ ਤੁਹਾਡੇ ਉਤਪਾਦ ਨੂੰ ਵੱਖਰਾ ਬਣਾਉਂਦਾ ਹੈ, ਆਪਣੇ ਉਤਪਾਦ ਨੂੰ ਸਫਲ ਬਣਾਉਣ ਲਈ ਵੱਖ-ਵੱਖ ਮਾਰਕੀਟਿੰਗ ਰਣਨੀਤੀ ਦੀ ਪੜਚੋਲ ਕਰਨਾ, ਆਫਲਾਈਨ ਅਤੇ ਆਨਲਾਈਨ ਦੋਵੇਂ। ਇਸ ਟੀਚੇ ਨੂੰ ਪੂਰਾ ਕਰਨ ਲਈ ਤੁਹਾਨੂੰ ਬਿਜ਼ਨਸ ਬਲਾਸਟਰਸ ਗਾਈਡ ਦੇ 15 ਵੀਡੀਓ ਦੇਖਣੇ ਪੈਣਗੇ। ਪਹਿਲਾਂ ਅਸੀਂ ਪ੍ਰਤੀਯੋਗੀ ਵਿਸ਼ਲੇਸ਼ਣ ਨਾਲ ਨਜਿੱਠਾਂਗੇ। ਰਚਨਾਤਮਕ ਸੋਚ ਦੀ ਵਰਤੋਂ ਕਰਦੇ ਹੋਏ ਤੁਸੀਂ ਇਹ ਪਤਾ ਲਗਾਓਗੇ ਕਿ ਪ੍ਰਤੀਯੋਗਿਤਾਵਾਂ ਨੂੰ ਸਫਲ ਕਿਵੇਂ ਬਣਾਉਂਦੇ ਹਨ ਅਤੇ ਤੁਸੀਂ ਉਸ ਨੂੰ ਕਿੱਥੇ ਪਛਾੜ ਸਕਦੇ ਹੋ। ਸਹਿਯੋਗ ਇੱਥੇ ਮੁੱਖ ਹੈ। ਮਿਲ ਕੇ ਕੰਮ ਕਰਨਾ, ਤੁਸੀਂ ਵਿਲੱਖਣ ਵਿਚਾਰਾਂ 'ਤੇ ਵਿਚਾਰ ਕਰੋਗੇ ਜੋ ਤੁਹਾਡੇ ਉਤਪਾਦ ਨੂੰ ਵੱਖਰਾ ਬਣਾਉਂਦੇ ਹਨ। ਦ੍ਰਿੜਤਾ ਨਾਲ ਤੁਸੀਂ ਵੇਰਵਿਆਂ ਵਿੱਚ ਡੂੰਘਾਈ ਨਾਲ ਡੁੱਬੋਗੇ ਅਤੇ ਕਾਰਵਾਈਯੋਗ ਸੂਝ ਨਾਲ ਬਾਹਰ ਆਓਗੇ। ਅੱਗੇ ਤੁਹਾਡੇ ਉਤਪਾਦ ਦੀ ਪੈਕੇਜਿੰਗ ਅਤੇ ਲੋਗੋ 'ਤੇ ਕੰਮ ਕਰਨ ਦਾ ਸਮਾਂ ਆ ਗਿਆ ਹੈ। ਇਹ ਉਹ ਥਾਂ ਹੈ ਜਿੱਥੇ ਰਚਨਾਤਮਕ ਸੋਚ ਚਮਕਦੀ ਹੈ। ਤੁਸੀਂ ਨਵੀਨਤਾਕਾਰੀ ਡਿਜ਼ਾਈਨ ਲੈ ਕੇ ਆਓਗੇ ਜੋ ਤੁਹਾਡੇ ਉਤਪਾਦ ਦੀ ਪਛਾਣ ਨੂੰ ਦਰਸਾਉਂਦੇ ਹਨ ਅਤੇ ਗਾਹਕਾਂ ਨਾਲ ਗੂੰਜਦੇ ਹਨ। ਸਹਿਯੋਗ ਤੁਹਾਨੂੰ ਤੁਹਾਡੇ ਵਿਚਾਰਾਂ ਨੂੰ ਸੁਧਾਰਨ ਵਿੱਚ ਮਦਦ ਕਰੇਗਾ, ਇਹ ਯਕੀਨੀ ਬਣਾਉਣ ਲਈ ਕਿ ਤੁਹਾਡਾ ਉਤਪਾਦ ਸਭ ਤੋਂ ਵਧੀਆ ਦਿਖਾਈ ਦਿੰਦਾ ਹੈ ਅਤੇ ਦ੍ਰਿੜਤਾ ਨਾਲ ਤੁਸੀਂ ਸੱਚਮੁੱਚ ਪ੍ਰਭਾਵਸ਼ਾਲੀ ਚੀਜ਼ ਬਣਾਉਣ ਲਈ ਚੁਣੌਤੀਆਂ ਵਿੱਚ ਲੰਘੋਗੇ। ਅੰਤ ਵਿੱਚ ਅਸੀਂ ਮਾਰਕੀਟਿੰਗ ਤਕਨੀਕਾਂ ਵਿੱਚ ਡੁਬਕੀ ਲਗਾਵਾਂਗੇ। ਭਾਵੇਂ ਇਹ ਪੋਸਟਰਾਂ ਅਤੇ ਸਧਾਰਨ ਸਮਾਗਮਾਂ ਵਰਗੇ ਆਫਲਾਈਨ ਤਰੀਕੇ ਹੋਣ ਜਾਂ ਸੋਸ਼ਲ ਮੀਡੀਆ ਇਸ਼ਤਿਹਾਰਾਂ ਅਤੇ ਵੀਡੀਓ ਵਰਗੀਆਂ ਆਨਲਾਈਨ ਰਣਨੀਤੀਆਂ, ਤੁਹਾਨੂੰ ਆਪਣੇ ਪਹੁੰਚ ਦੀ ਜਾਂਚ ਕਰਨ ਅਤੇ ਸੁਧਾਰ ਕਰਨ ਲਈ ਹਿੰਮਤ ਦੀ ਲੋੜ ਹੋਵੇਗੀ। ਰਚਨਾਤਮਕ ਸੋਚ ਤੁਹਾਨੂੰ ਧਿਆਨ ਖਿੱਚਣ ਵਾਲੇ ਸੰਦੇਸ਼ਾਂ ਨੂੰ ਤਿਆਰ ਕਰਨ ਵਿੱਚ ਮਦਦ ਕਰੇਗੀ ਅਤੇ ਸਹਿਯੋਗ ਇਹ ਯਕੀਨੀ ਬਣਾਏਗਾ ਕਿ ਤੁਹਾਡੇ ਯਤਨ ਸਭ ਤੋਂ ਵੱਧ ਸੰਭਵ ਦਰਸ਼ਕਾਂ ਤੱਕ ਪਹੁੰਚ ਸਕਣ। ਮਾਰਕੀਟਿੰਗ ਸਿਰਫ ਵੇਚਣ ਬਾਰੇ ਨਹੀਂ ਹੈ, ਇਹ ਹੁਨਰਾਂ ਅਤੇ ਮਾਨਸਿਕਤਾਵਾਂ ਨੂੰ ਬਣਾਉਣ ਬਾਰੇ ਵੀ ਹੈ। ਦ੍ਰਿੜਤਾ, ਰਚਨਾਤਮਕਤਾ ਅਤੇ ਸਹਿਯੋਗ ਨਾਲ ਤੁਸੀਂ ਚੁਣੌਤੀਆਂ ਦਾ ਸਾਹਮਣਾ ਕਰੋਗੇ ਅਤੇ ਨਵੇਂ ਮੌਕੇ ਲੱਭੋਗੇ। ਕੀ ਤੁਸੀਂ ਚਮਕਣ ਵਿੱਚ ਤਿਆਰ ਹੋ? ਆਓ ਆਪਣੇ ਉਤਪਾਦ ਦੀ ਮਾਰਕੀਟਿੰਗ ਕਰੀਏ ਅਤੇ ਇਸ ਨੂੰ ਅਗਲੇ ਪੱਧਰ 'ਤੇ ਲੈ ਜਾਈਏ।